ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਖੁਸ਼ੀ ਭਾਗ ਦੂਜਾ। ਦਿਨ ਰਾਤ ਅਮਨ ਦੇ ਜਸ ਗਾਉਂਦੀ ਹੈ ਤੇ ਉਹ ਉਸ ਨੂੰ ਕਿਉਂ ਨਹੀਂ ਚਾਹੁੰਦਾ, ਨਾਲ ਹੀ ਦੱਸ ਦਿੱਤਾ ਕਿ ਬਚਪਨ ਤੋਂ ਚਾਹੁੰਦੀ ਹੈ। ਉਸਨੇ ਤਾਂ ਬਚਪਨ ਵਿੱਚ ਹੀ ਉਸਦਾ ਨਾਮ ਆਪਣੇ ਹੱਥ ਤੇ ਲਿਖ ਲਿਖ ਲਿਆ ਸੀ। ਅਮਨ ਇਹ ਸੁਣ ਚੁੱਪ ਹੋ ਗਿਆ ਤੇ ਉਸਨੇ ਮੁੜ ਖੁਸ਼ੀ ਦੀ ਦੋਸਤ ਨਾਲ ਗੱਲ ਨਾ ਕੀਤੀ। ਅਗਲੇ ਹੀ ਦਿਨ ਉਸਨੇ ਖੁਸ਼ੀ ਤੋਂ ਇਹ ਸਭ ਸਵਾਲਾਂ ਦੇ ਜਵਾਬ ਕਿ ਇਹ ਸੱਚ ਹੈ ਬਾਰੇ ਪੁੱਛਿਆ ਤਾਂ ਖੁਸ਼ੀ ਚੁੱਪ ਹੋ ਗਈ। ਅਮਨ ਨੇ ਪੁੱਛਿਆ ਕਿ ਉਹ ਕਿਉਂ ਉਸਨੂੰ ਇੰਨਾ ਚਾਹੁੰਦੀ ਹੈ ਜਦ ਕਿ ਉਹ ਉਸਨੂੰ ਨਹੀਂ ਚਾਹੁੰਦਾ, ਤਾਂ ਖੁਸ਼ੀ ਨੇ ਜਵਾਬ ਦਿੱਤਾ ਕਿ ਉਹ ਵੀ ਉਸਨੂੰ ਹੁਣ ਦੋਸਤ ਹੀ ਮੰਨਦੀ ਹੈ। ਬਾਅਦ ਵਿੱਚ ਖੁਸ਼ੀ ਇਸ ਬੋਲੇ ਝੂਠ ਤੋਂ ਬਹੁਤ ਸ਼ਰਮਿੰਦਾ ਹੋਈ ਕਿ ਕਿਉਂ ਉਸਨੇ ਅਮਨ ਨੂੰ ਨਹੀਂ ਦੱਸਿਆ ਕਿ ਉਹ ਉਸਨੂੰ ਆਪਣੇ ਆਪ ਤੋਂ ਵੀ ਵੱਧ ਚਾਹੁੰਦੀ ਹੈ। ਕੁਝ ਦਿਨ ਬੀਤ ਗਏ। ਅਮਨ ਦਾ ਜਨਮਦਿਨ ਆਇਆ ਤਾਂ ਖੁਸ਼ੀ ਨੇ ਉਸ ਦਿਨ ਪਹਿਲੀ ਵਾਰ ਫੋਨ ਕੀਤਾ। ਉਹ ਉਸ ਨਾਲ ਗੱਲ ਕਰਨ ਲਈ ਬਹੁਤ ਬੇਤਾਬ ਸੀ, ਪਰ ਅਮਨ ਨੇ ਪੂਰਾ ਦਿਨ ਉਸ ਨਾਲ ਗੱਲ ਨਾ ਕੀਤੀ। ਜਦ ਦੂਸਰੇ ਦਿਨ ਅਮਨ ਨੇ ਮੈਸੇਜ ਕੀਤਾ ਤਾਂ ਅਮਨ ਨੇ ਕਿਹਾ ਕਿ ਉਹ ਕੱਲ੍ਹ ਆਪਣੇ ਦੋਸਤਾਂ ਨਾਲ ਬਿਜ਼ੀ ਸੀ। ਖੁਸ਼ੀ ਦਿਲ ਹੀ ਦਿਲ ਸੋਚ ਰਹੀ ਸੀ ਕਿ ਇੰਨਾ ਵੀ ਕੀ ਬਿਜ਼ੀ, ਇੱਕ ਮਿੰਟ ਵੀ ਟਾਈਮ ਨਹੀਂ, ਪਰ ਉਹ ਚੁੱਪ ਰਹੀ ਇਸ ਗੱਲ ਤੋਂ ਕਿ ਅਗਰ ਉਸਨੇ ਕੁਝ ਵੀ ਕਿਹਾ ਤਾਂ ਅਮਨ ਉਸ ਨਾਲ ਗੱਲ ਕਰਨੀ ਬੰਦ ਨਾ ਕਰ ਦੇਵੇ। ਦਿਨ ਬੀਤਦੇ ਗਏ। ਇੱਕ ਦਿਨ ਗੱਲ ਕਰਦੇ ਕਰਦੇ ਅਮਨ ਨੇ ਖੁਸ਼ੀ ਨੂੰ ਇਕੱਲੇ ਮਿਲਣ ਤੇ ਕੁਝ ਇਕੱਲੇ ਕੀਮਤੀ ਪਲ ਬਿਤਾਉਣ ਦੀ ਗੱਲ ਆਖੀ। ਖੁਸ਼ੀ ਸੁਣ ਹੈਰਾਨ ਰਹੀ ਤੇ ਪੁੱਛਣ ਲੱਗੀ ਕਿ ਇਕੱਲੇ ਪਲ ਉਹ ਸਿਰਫ ਆਪਣੇ ਜੀਵਨ ਸਾਥੀ ਨਾਲ ਬਤੀਤ ਕਰੇਗੀ। ਅਮਨ ਨੇ ਅੱਗੇ ਕਿਹਾ ਕਿ ਜ਼ਿੰਦਗੀ ਦਾ ਆਨੰਦ ਲੈਣਾ ਚਾਹੀਦਾ ਹੈ ਤੇ ਉਸ ਨਾਲ ਇਹ ਆਨੰਦ ਲੈਣਾ ਚਾਹੁੰਦਾ ਹੈ। ਖੁਸ਼ੀ ਨੇ ਸਿਰਫ ਉਸ ਤੋਂ ਇੱਕ ਹੀ ਸਵਾਲ ਪੁੱਛਿਆ ਕਿ ਉਹ ਉਸਨੂੰ ਚਾਹੁੰਦਾ ਹੈ, ਜਿਸ ਦਾ ਜਵਾਬ ਅਮਨ ਨੇ ਨਹੀਂ ਦਿੱਤਾ। ਅਮਨ ਨੇ ਕਿਹਾ ਕਿ ਉਹ ਵੀ ਉਸ ਨਾਲ ਉਹ ਵਕਤ ਜੀਣਾ ਚਾਹੁੰਦਾ ਕਿਉਂਕਿ ਉਸ ਦੀ ਕੋਈ ਹੋਰ ਗਰਲਫਰੈਂਡ ਨਹੀਂ ਹੈ, ਵਰਨਾ ਉਹ ਉਸ ਨਾਲ ਉਹ ਵਕਤ ਜੀਂਦਾ। ਖੁਸ਼ੀ ਇਹ ਸੁਣ ਬਹੁਤ ਦੁਖੀ ਹੋਈ ਤੇ ਉਸਨੇ ਅਮਨ ਨੂੰ ਮੁੜ ਦੁਬਾਰਾ ਫੋਨ ਜਾਂ ਮੈਸੇਜ ਨਾ ਕਰਨ ਲਈ ਕਿਹਾ ਤੇ ਉਸਨੂੰ ਫੋਨ ਫੇਸਬੁੱਕ ਤੋਂ ਬਲੌਕ ਕਰ ਦਿੱਤਾ। ਉਹ ਜਾਣ ਚੁੱਕੀ ਸੀ ਕਿ ਅਮਨ ਦੇ ਉਸ ਦਿਨ ਉਸਦੀ ਸਹੇਲੀ ਨਾਲ ਕੀਤਾ ਫਲਰਟ ਤੇ ਇਹ ਅੱਜ ਦਾ ਅਮਨ, ਇਹ ਇਸ ਦਾ ਅਸਲੀ ਰੂਪ ਹੈ, ਪਰ ਫਿਰ ਵੀ ਉਹ ਅਮਨ ਨੂੰ ਇੱਕ ਤਰਫਾ ਚਾਹੁੰਦੀ ਰਹੀ ਕਿਉਂਕਿ ਉਸ ਲਈ ਅਮਨ ਨੂੰ ਭੁੱਲਣਾ ਬਹੁਤ ਮੁਸ਼ਕਿਲ ਸੀ।
ਦਿਨ ਬੀਤਦੇ ਗਏ, ਉਹ ਅਮਨ ਨੂੰ ਚਾਹੁੰਦੀ ਰਹੀ। ਉਸਦਾ ਕਾਲਜ ਖ਼ਤਮ ਹੋ ਗਿਆ। ਹੁਣ ਉਹ ਘਰ ਆ ਗਈ। ਹੋਸਟਲ ਵੀ ਪੜ੍ਹਾਈ ਖ਼ਤਮ ਹੋਣ ਤੋਂ ਬਾਅਦ ਛੱਡ ਆਈ। ਮਹੀਨੇ ਬਾਅਦ ਉਸਨੇ ਅੱਗੇ ਪੜ੍ਹਾਈ ਲਈ ਦੂਸਰੇ ਕਾਲਜ ਵਿੱਚ ਦਾਖ਼ਲਾ ਲਿਆ। ਇਹ ਕਾਲਜ ਮੁੰਡੇ ਕੁੜੀਆਂ ਦਾ ਸਾਂਝਾ ਕਾਲਜ ਸੀ। ਜਦੋਂ ਖੁਸ਼ੀ ਨੇ ਕਾਲਜ ਜਾਣਾ ਸ਼ੁਰੂ ਕੀਤਾ ਤਾਂ ਪਹਿਲਾਂ ਤਾਂ ਉਹ ਕਾਫ਼ੀ ਡਰੀ ਹੋਈ ਸੀ, ਕਿਉਂਕਿ ਉਹ ਪਹਿਲੀ ਵਾਰ ਸਕੂਲ ਤੋਂ ਬਾਅਦ ਮੁੰਡੇ ਕੁੜੀਆਂ ਦੇ ਕਾਲਜ ਜਾ ਰਹੀ ਸੀ। ਉਸਨੂੰ ਉਹ ਸਭ ਗੱਲਾਂ ਯਾਦ ਆ ਰਹੀਆਂ ਸਨ ਜੋ ਉਸਨੂੰ ਪਹਿਲੇ ਕਾਲਜ ਹੋਸਟਲ ਵਿੱਚ ਕੁੜੀਆਂ ਨੇ ਦੱਸੀਆਂ ਸਨ ਕਿ ਲੜਕਿਆਂ ਨਾਲ ਕਿਵੇਂ ਕਾਲਜ ਵਿੱਚ ਰਹਿਣਾ ਤੇ ਕਿੰਜ ਕੁਝ ਸ਼ਰਾਰਤੀ ਲੜਕੇ ਕੁੜੀਆਂ ਨੂੰ ਤੰਗ ਕਰਦੇ ਨੇ। ਪਹਿਲੇ ਦਿਨ ਉਹ ਕਾਲਜ ਗਈ ਤੇ ਕਲਾਸ ਵਿੱਚ ਸਭ ਤੋਂ ਪਿੱਛੇ ਜਾ ਬੈਠ ਗਈ। ਦੋ ਤਿੰਨ ਦਿਨ ਇੰਜ ਹੀ ਚੱਲਦਾ ਰਿਹਾ। ਖੁਸ਼ੀ ਚੁੱਪ-ਚਾਪ ਜਾਂਦੀ, ਪਿੱਛੇ ਬੈਠ ਜਾਂਦੀ। ਪਿੰਡ ਤੋਂ ਬਾਹਰ ਆ ਐਸਾ ਮਾਹੌਲ ਉਸਨੇ ਪਹਿਲੀ ਵਾਰ ਦੇਖਿਆ ਕਿ ਇੱਥੇ ਕੁੜੀਆਂ ਕੁੜੀਆਂ ਨਾਲ ਦੋਸਤੀ ਕਰਨ ਦੀ ਬਜਾਏ ਮੁੰਡਿਆਂ ਨਾਲ ਦੋਸਤੀ ਕਰਨ ਨੂੰ ਪਹਿਲ ਦੇ ਰਹੀਆਂ ਸਨ। ਖੁਸ਼ੀ ਜੋ ਕਿ ਬਹੁਤ ਘੱਟ ਬੋਲਣ ਵਾਲੀ ਸੀ ਤੇ ਲੜਕਿਆਂ ਨੂੰ ਬੁਲਾਉਣ ਤੋਂ ਵੀ ਝਿਜਕਦੀ ਸੀ, ਉਸਦੀ ਕਿਸੇ ਨਾਲ ਦੋਸਤੀ ਨਾ ਹੋਈ। ਇੱਕ ਦੋ ਕੁੜੀਆਂ ਨੂੰ ਉਸਨੇ ਬੁਲਾਇਆ ਵੀ, ਪਰ ਸਭ ਆਪਣੇ ਆਪ ਵਿੱਚ ਮਗਨ ਸਨ। ਖੁਸ਼ੀ ਸਾਦਗੀ ਪਸੰਦ ਕੁੜੀ ਸੀ। ਸਾਰੀ ਕਲਾਸ ਵਿੱਚੋਂ ਸਿਰਫ਼ ਇੱਕ ਉਹ ਹੀ ਸੀ ਜੋ ਸੂਟ ਪਾ ਕੇ, ਗੁੱਤ ਕਰ, ਗਲ ਚੁੰਨੀ ਪਾ ਕਾਲਜ ਆਉਂਦੀ ਸੀ। ਹਰ ਰੋਜ਼ ਸਵੇਰੇ-ਸਵੇਰੇ ਬੱਸ ਅੱਡੇ ਜਾਂਦੀ ਤੇ ਬਿਨਾਂ ਕਿਸੇ ਬੁਲਾਏ ਕਲਾਸ ਵਿੱਚ ਜਾ ਬੈਠਦੀ। ਉਸਦੀ ਕਲਾਸ ਵਿੱਚ ਹੀ ਇੱਕ ਦੀਪ ਨਾਮ ਦਾ ਲੜਕਾ ਵੀ ਪੜ੍ਹਦਾ ਸੀ, ਜੋ ਕਿ ਉਸਨੂੰ ਦੇਖਦਾ ਤੇ ਰੋਜ਼ ਉਸੇ ਬੱਸ ਵਿੱਚ ਆਉਂਦਾ ਜਿਸ ਵਿੱਚ ਖੁਸ਼ੀ ਕਾਲਜ ਜਾਂਦੀ। ਇੱਕ ਦਿਨ ਸਵੇਰੇ-ਸਵੇਰੇ ਸਭ ਕਾਲਜ ਆਏ। ਸਭ ਇੱਕ ਦੂਜੇ ਨਾਲ ਮਿਲ ਰਹੇ ਸਨ ਤੇ ਦੀਪ ਨੇ ਵੀ ਖੁਸ਼ੀ ਨੂੰ ਬੁਲਾਇਆ। ਖੁਸ਼ੀ ਨੂੰ ਕਿਸੇ ਨੇ ਪਹਿਲੀ ਵਾਰ ਅੱਜ ਕਲਾਸ ਵਿੱਚ ਲੜਕੇ ਨੇ ਬੁਲਾਇਆ। ਉਸਨੇ ਵੀ ਹੈਲੋ ਦਾ ਜਵਾਬ ਹੈਲੋ ਵਿੱਚ ਦਿੱਤਾ ਤੇ ਜਾ ਕੇ ਆਪਣੀ ਸੀਟ 'ਤੇ ਬੈਠ ਗਈ। ਦੀਪ ਨੇ ਫਿਰ ਖੁਸ਼ੀ ਤੋਂ ਜਾ ਉਸਦਾ ਨਾਮ ਤੇ ਕਿੱਥੋਂ ਆਉਂਦੇ ਪੁੱਛਿਆ। ਖੁਸ਼ੀ ਨੇ ਬਸ ਉਸਨੂੰ ਜਿੰਨਾ ਉਸਨੇ ਪੁੱਛਿਆ, ਓਨਾ ਹੀ ਜਵਾਬ ਦਿੱਤਾ।
ਦੀਪ ਹੈਰਾਨ ਸੀ ਕਿ ਸਭ ਕੁੜੀਆਂ ਕਲਾਸ ਵਿੱਚ ਲੜਕਿਆਂ ਨਾਲ ਇੰਨਾ ਬੋਲਦੀਆਂ ਤੇ ਖੁਸ਼ੀ ਸਿਰਫ਼ ਜਿੰਨਾ ਪੁੱਛਿਆ ਓਨਾ ਜਵਾਬ। ਦੀਪ ਨੂੰ ਖੁਸ਼ੀ ਦੀ ਇਹ ਗੱਲ ਕਾਫ਼ੀ ਪਸੰਦ ਆਈ ਕਿ ਬਾਕੀ ਲੜਕੀਆਂ ਵਾਂਗ ਨਹੀਂ। ਦੀਪ ਨੇ ਖੁਸ਼ੀ ਵੱਲ ਦੋਸਤੀ ਦਾ ਹੱਥ ਵਧਾਇਆ। ਖੁਸ਼ੀ ਨੇ ਵੀ ਡਰਦੀ-ਡਰਦੀ ਉਸਦੀ ਦੋਸਤੀ ਸਵੀਕਾਰ ਕਰ ਲਈ। ਖੁਸ਼ੀ ਘਰ ਜਾ ਕੇ ਵੀ ਉਸ ਬਾਰੇ ਸੋਚਦੀ ਰਹੀ ਕਿ ਦੀਪ ਵੀ ਉਸਨੂੰ ਸਾਰੇ ਲੜਕਿਆਂ ਨਾਲੋਂ ਕੁਝ ਵੱਖਰਾ ਲੱਗਾ। ਅਗਲੇ ਦਿਨ ਜਦੋਂ ਖੁਸ਼ੀ ਬੱਸ ਸਟਾਪ 'ਤੇ ਬੱਸ ਲੈਣ ਲਈ ਖੜ੍ਹੀ ਸੀ ਤਾਂ ਦੀਪ ਨੇ ਉਸਨੂੰ ਖਿੜਕੀ ਰਾਹੀਂ ਦੇਖ ਹੀ ਸਮੈਲ ਦਿੱਤੀ ਤਾਂ ਖੁਸ਼ੀ ਵੀ ਥੋੜ੍ਹਾ ਦੇਖ ਮੁਸਕਰਾਈ। ਖੁਸ਼ੀ ਬੱਸ ਵਿੱਚ ਸਵਾਰ ਹੋ ਕਾਲਜ ਗਈ ਤੇ ਦੀਪ ਦੇ ਉਤਰਨ ਤੋਂ ਪਹਿਲਾਂ ਹੀ ਉਤਰ ਜਲਦੀ-ਜਲਦੀ ਕਲਾਸ 'ਚ ਚਲੀ ਗਈ। ਦੀਪ ਉਸਦੇ ਪਿੱਛੇ ਹੀ ਆ ਰਿਹਾ ਸੀ। ਕਲਾਸ ਵਿੱਚ ਆ ਦੀਪ ਨੇ ਖੁਸ਼ੀ ਨੂੰ ਬੁਲਾਇਆ ਤੇ ਪੁੱਛਿਆ ਕਿ ਉਹ ਜਲਦੀ ਉਤਰ ਕਿਉਂ ਜਲਦੀ-ਜਲਦੀ ਕਲਾਸ ਵਿੱਚ ਆ ਗਈ। ਉਸਦੇ ਨਾਲ ਆ ਜਾਂਦੀ ਖੁਸ਼ੀ ਚੁੱਪ ਰਹੀ। ਕਲਾਸ ਵਿੱਚ ਹੋਰ ਬੱਚੇ ਆਏ ਤਾਂ ਦੀਪ ਨੇ ਖੁਸ਼ੀ ਨਾਲ ਸਭ ਨੂੰ ਮਿਲਾਇਆ ਤੇ ਕਿਹਾ ਕਿ ਇਹ ਖੁਸ਼ੀ, ਮੇਰੀ ਨਵੀਂ ਦੋਸਤ। ਅੱਜ ਪਹਿਲੀ ਵਾਰ ਖੁਸ਼ੀ ਸਾਰੀ ਕਲਾਸ ਨੂੰ ਮਿਲੀ ਦੀਪ ਦੇ ਨਾਲ। ਅੱਜ ਸਭ ਨੇ ਉਸ ਨੂੰ ਹੱਸ ਕੇ ਬੁਲਾਇਆ। ਖੁਸ਼ੀ ਫੇਰ ਜਾ ਪਿੱਛੇ ਇਕੱਲੀ ਜਾ ਬੈਠੀ। ਫੇਰ ਦੀਪ ਨੇ ਖੁਸ਼ੀ ਦਾ ਬੈਗ ਤੇ ਕਿਤਾਬਾਂ ਚੁੱਕ ਆਪਣੇ ਟੇਬਲ 'ਤੇ ਲੈ ਗਿਆ ਤੇ ਕਿਹਾ ਕਿ ਅੱਜ ਤੋਂ ਉਹ ਮੇਰੇ ਨਾਲ ਫਸਟ ਟੇਬਲ 'ਤੇ ਬੈਠੇਗੀ। ਸਾਰੀ ਕਲਾਸ ਦੀਪ ਵੱਲ ਦੇਖ ਰਹੀ ਸੀ ਕਿ ਜੋ ਆਪਣੇ ਨਾਲ ਟੇਬਲ 'ਤੇ ਕਿਸੇ ਨੂੰ ਬੈਠਣ ਨਹੀਂ ਦੇ ਰਿਹਾ, ਅੱਜ ਉਹ ਖੁਸ਼ੀ ਨੂੰ, ਜੋ ਕਿ ਇੱਕ ਸਿੱਧੀ ਸਾਦੀ ਤੇ ਦੀਪ ਸ਼ਹਿਰ ਦਾ ਲੜਕਾ ਸੀ, ਵਧੀਆ ਸਟਾਈਲ ਉਸਦਾ। ਪਰ ਖੁਸ਼ੀ ਨੂੰ ਉਸਦਾ ਦਿਲ ਬਾਕੀ ਸਭ ਤੋਂ ਵਧੀਆ ਲੱਗਿਆ। ਖੁਸ਼ੀ ਨੇ ਕਿਹਾ ਕਿ ਨਹੀਂ, ਉਹ ਪਿੱਛੇ ਟੇਬਲ 'ਤੇ ਹੀ ਬੈਠੀ ਠੀਕ ਹੈ, ਪਰ ਦੀਪ ਉਸਨੂੰ ਬਾਂਹ ਤੋਂ ਫੜ ਆਪਣੇ ਟੇਬਲ 'ਤੇ ਲਿਜਾ ਬਿਠਾਇਆ। ਅੱਜ ਸਭ ਟੀਚਰ ਵੀ ਦੇਖ ਰਹੇ ਸਨ ਕਿ ਇਕੱਲੀ ਰਹਿਣ ਵਾਲੀ ਖੁਸ਼ੀ ਵੀ ਕਲਾਸ ਵਿੱਚ ਮਿਲ-ਜੁਲ ਗਈ ਹੈ। ਖੁਸ਼ੀ ਚੁੱਪ-ਚਾਪ ਬੈਠੀ ਰਹੀ ਤੇ ਦੀਪ ਬਹੁਤ ਬੋਲਣ ਵਾਲਾ ਲੜਕਾ ਸੀ। ਪੂਰਾ ਦਿਨ ਬੋਲਦਾ ਰਿਹਾ, ਗੱਲਾਂ ਕਰਦਾ ਰਿਹਾ। ਜਦੋਂ ਲੰਚ ਬ੍ਰੇਕ ਹੋਈ ਤਾਂ ਉਹ ਖੁਸ਼ੀ ਦੇ ਨਾਲ ਹੀ ਟਿਫਨ ਵਿੱਚ ਖਾਣਾ ਖਾਣ ਲੱਗਾ। ਖੁਸ਼ੀ ਨੂੰ ਇਹ ਸਭ ਕਾਫ਼ੀ ਅਜੀਬ ਵੀ ਲੱਗ ਰਿਹਾ ਸੀ, ਪਰ ਦਿਲ ਤੋਂ ਇੱਕ ਦੀਪ ਲਈ ਰਿਸਪੈਕਟ ਵੀ ਸੀ ਕਿ ਉਸਨੇ ਉਸਨੂੰ ਉਸਦੇ ਚਿਹਰੇ ਤੋਂ ਨਹੀਂ, ਦਿਲ ਤੋਂ ਜੱਜ ਕੀਤਾ। ਖੁਸ਼ੀ ਪੂਰਾ ਦਿਨ ਬੱਸ ਉਸਦੀਆਂ ਗੱਲਾਂ ਸੁਣਦੀ ਰਹੀ। ਉਹ ਦੱਸਦਾ ਰਿਹਾ ਆਪਣੇ ਦੋਸਤਾਂ ਬਾਰੇ, ਘਰ ਬਾਰੇ, ਸਕੂਲ ਬਾਰੇ।
ਛੁੱਟੀ ਦਾ ਵਕਤ ਹੋ ਗਿਆ। ਖੁਸ਼ੀ ਘਰ ਆਉਣ ਲਈ ਜਿਵੇਂ ਹੀ ਕਲਾਸ ਵਿੱਚੋਂ ਨਿਕਲੀ ਤਾਂ ਦੀਪ ਵੀ ਉਸ ਨਾਲ ਚੱਲ ਪਿਆ। ਕਲਾਸ ਤੋਂ ਲੈ ਕਾਲਜ ਮੇਨ ਗੇਟ ਤੱਕ ਆਉਣ ਲਈ ਥੋੜ੍ਹੀ ਦੂਰੀ ਸੀ। ਪੰਜ ਮਿੰਟ ਦਾ ਸਮਾਂ ਲੱਗਦਾ ਸੀ ਰਸਤੇ ਵਿੱਚ। ਦੀਪ ਨੂੰ ਉਸਦੇ ਕਾਫ਼ੀ ਦੋਸਤ ਮਿਲੇ, ਪਰ ਦੀਪ ਕਿਸੇ ਕੋਲ ਨਾ ਰੁਕਿਆ ਤੇ ਖੁਸ਼ੀ ਨਾਲ ਚੱਲਦਾ ਗਿਆ। ਅਖੀਰ ਦੀਪ ਵੀ ਉਸੇ ਬੱਸ ਵਿੱਚ ਸਵਾਰ ਹੋ ਗਿਆ, ਜਿਸ ਬੱਸ ਵਿੱਚ ਖੁਸ਼ੀ ਸਵਾਰ ਹੋਈ। ਬੱਸ ਵਿੱਚ ਬੈਠਣ ਲਈ ਸਿਰਫ਼ ਇੱਕ ਸੀਟ ਖਾਲੀ ਸੀ। ਦੀਪ ਨੇ ਖੁਸ਼ੀ ਨੂੰ ਉੱਥੇ ਬੈਠਣ ਲਈ ਕਿਹਾ ਤੇ ਅਗਲੇ ਹੀ ਸਟਾਪ 'ਤੇ ਜਾ ਖੁਸ਼ੀ ਨਾਲ ਦੀ ਸੀਟ ਵੀ ਖਾਲੀ ਹੋ ਗਈ ਤੇ ਦੀਪ ਵੀ ਖੁਸ਼ੀ ਦੇ ਨਾਲ ਬੈਠ ਗਿਆ। ਦੀਪ ਦੇ ਹੱਥ ਵੱਡਾ ਮੋਬਾਇਲ ਤੇ ਕੰਨੀਂ ਹੈੱਡਫੋਨ ਲਗਾ ਬੈਠ ਗਿਆ। ਦੋ ਸਟਾਪ ਲੰਘੇ ਤਾਂ ਖੁਸ਼ੀ ਦਾ ਸਟਾਪ ਆ ਗਿਆ। ਖੁਸ਼ੀ ਉਤਰੀ ਤਾਂ ਦੀਪ ਨੇ ਜਾਂਦੇ ਹੋਏ ਉਸ ਨੂੰ ਬਾਏ ਕਿਹਾ। ਦੀਪ ਖਾਸ ਸ਼ਹਿਰ ਦਾ ਰਹਿਣ ਵਾਲਾ ਸੀ। ਉਹ ਉਨ੍ਹਾਂ ਚਿਰ ਖੁਸ਼ੀ ਨੂੰ ਦੇਖਦਾ ਰਿਹਾ, ਜਿੰਨਾ ਚਿਰ ਉਹ ਅੱਖੋਂ ਉਹਲੇ ਨਾ ਹੋਈ। ਖੁਸ਼ੀ ਘਰ ਆਈ ਤੇ ਪੂਰੇ ਰਸਤੇ ਵੀ ਉਹ ਦੀਪ ਬਾਰੇ ਹੀ ਸੋਚਦੀ ਰਹੀ। ਘਰ ਆ ਉਹ ਚੁੱਪ-ਚਾਪ ਹੀ ਰਹੀ। ਘਰ ਵਿੱਚ ਖੁਸ਼ੀ ਬਹੁਤ ਬੋਲਣ ਵਾਲੀ ਕੁੜੀ ਸੀ। ਉਹ ਸਿਰਫ਼ ਜਾਣਨ ਵਾਲਿਆਂ ਸਾਹਮਣੇ ਹੀ ਦਿਲ ਖੋਲ੍ਹ ਬੋਲਦੀ ਸੀ। ਉਹ ਰਾਤ ਭਰ ਅੱਜ ਸੌਂ ਨਾ ਸਕੀ। ਉਸਦੇ ਅੱਖਾਂ ਸਾਹਮਣੇ ਬੱਸ ਅੱਜ ਕਾਲਜ ਦੇ ਦ੍ਰਿਸ਼ ਹੀ ਘੁੰਮ ਰਹੇ ਸਨ। ਉਸਨੂੰ ਉਸਦੀਆਂ ਪੁਰਾਣੇ ਕਾਲਜ ਦੀਆਂ ਸਹੇਲੀਆਂ ਦੀਆਂ ਸਭ ਗੱਲਾਂ ਯਾਦ ਆਈਆਂ, ਪਰ ਉਸਨੇ ਦੀਪ ਨੂੰ ਦੇਖ ਸੋਚਿਆ, ਸਭ ਇੱਕੋ ਜਿਹੇ ਨਹੀਂ ਹੁੰਦੇ। ਅੱਜ ਪਹਿਲਾ ਦਿਨ ਸੀ ਜਿਸ ਰਾਤ ਖੁਸ਼ੀ ਨੂੰ ਆਪਣੇ ਬਚਪਨ ਦੇ ਪਿਆਰ ਅਮਨ ਦੀ ਬਹੁਤ ਯਾਦ ਆਈ। ਦੂਸਰੇ ਦਿਨ ਜਦ ਖੁਸ਼ੀ ਕਾਲਜ ਗਈ ਤਾਂ ਬੱਸ ਵਿੱਚ ਹੀ ਉਸਨੂੰ ਦੀਪ ਮਿਲ ਗਿਆ। ਖੁਸ਼ੀ ਨੂੰ ਲੱਗਾ।
ਕਿ ਉਹ ਦੀਪ ਨਾਲ ਦੋਸਤੀ ਕਰ ਅਮਨ ਨੂੰ ਭੁੱਲ ਜਾਏਗੀ ਤੇ ਉਸਨੂੰ ਇਹ ਠੀਕ ਲੱਗਾ ਕਿ ਉਸਨੇ ਦੀਪ ਨਾਲ ਦੋਸਤੀ ਕਰ ਲਈ। ਦੀਪ ਦੀਆਂ ਕਾਫੀ ਗੱਲਾਂ ਤੇ ਆਦਤਾਂ ਅਮਨ ਨਾਲ ਮਿਲਦੀਆਂ ਸਨ ਤਾਂ ਖੁਸ਼ੀ ਜਲਦੀ ਹੀ ਦੀਪ ਨਾਲ ਘੁਲ ਮਿਲ ਗਈ। ਦਿਨ ਬੀਤਦੇ ਗਏ। ਹੁਣ ਖੁਸ਼ੀ ਦੀਪ ਫੋਨ 'ਤੇ ਗੱਲਾਂ ਕਰਨ ਲੱਗੇ। ਰਾਤੀਂ ਹਨੇਰੇ ਹਨੇਰੇ ਤੱਕ ਗੱਲਾਂ ਕਰਦੇ ਖੁਸ਼ੀ ਨੇ ਦੀਪ ਨੂੰ ਅਮਨ ਦਾ ਸਾਰਾ ਕਿੱਸਾ ਸੁਣਾਇਆ ਤੇ ਦੀਪ ਨੇ ਵੀ ਖੁਸ਼ੀ ਨੂੰ ਆਪਣੇ ਪਿਆਰ ਪ੍ਰੀਤ ਬਾਰੇ ਦੱਸਿਆ। ਦੋਹਾਂ ਦੀ ਦੋਸਤੀ ਗੂੜ੍ਹੀ ਹੋ ਗਈ। ਦੀਪ ਵੀ ਪ੍ਰੀਤ ਨਾਲ ਗੱਲ ਘੱਟ ਕਰ ਖੁਸ਼ੀ ਨਾਲ ਰੁੱਝਿਆ ਰਹਿੰਦਾ। ਦੀਪ ਨੇ ਪ੍ਰੀਤ ਨੂੰ ਖੁਸ਼ੀ ਬਾਰੇ ਦੱਸਿਆ ਤਾਂ ਪ੍ਰੀਤ ਨੇ ਵੀ ਦੀਪ ਨੂੰ ਖੁਸ਼ੀ ਨੂੰ ਬੁਲਾਉਣ ਜਾਂ ਉਸ ਨਾਲ ਕੋਈ ਵੀ ਵਾਸਤਾ ਰੱਖਣ ਲਈ ਸਾਫ਼ ਮਨ੍ਹਾ ਕਰ ਦਿੱਤਾ। ਹੁਣ ਦੀਪ ਖੁਸ਼ੀ ਨਾਲ ਪ੍ਰੀਤ ਨੂੰ ਬਿਨਾਂ ਦੱਸੇ ਪਹਿਲਾਂ ਵਾਂਗ ਹੀ ਗੱਲਾਂ ਕਰਦਾ ਰਿਹਾ। ਹੌਲੀ-ਹੌਲੀ ਖੁਸ਼ੀ ਅਮਨ ਨੂੰ ਭੁੱਲ ਦੀਪ ਵੱਲ ਆਕਰਸ਼ਿਤ ਹੁੰਦੀ ਰਹੀ। ਉਧਰੋਂ ਦੀਪ ਵੀ ਹੁਣ ਖੁਸ਼ੀ ਨੂੰ ਦਿਲੋਂ ਚਾਹੁਣ ਲੱਗਾ। ਕੁਝ ਹੀ ਦਿਨਾਂ ਵਿੱਚ ਦੀਪ ਨੇ ਖੁਸ਼ੀ ਨੂੰ ਇਜ਼ਹਾਰ ਕਰਤਾ ਤੇ ਪ੍ਰੀਤ ਨਾਲ ਦੀਪ ਦੀ ਲੜਾਈ ਹੋ ਗਈ, ਕਿਉਂਕਿ ਇੱਕ ਪ੍ਰੀਤ ਹੀ ਸੀ ਜਿਸ ਦੇ ਤਾਅਨਿਆਂ ਨਾਲ ਦੀਪ ਨੂੰ ਅਹਿਸਾਸ ਹੋਇਆ ਕਿ ਉਹ ਖੁਸ਼ੀ ਨੂੰ ਚਾਹੁੰਦਾ ਹੈ, ਕਿਉਂਕਿ ਖੁਸ਼ੀ ਚਾਹੇ ਪਿੰਡ ਦੀ ਕੁੜੀ ਪਰ ਖੁੱਲ੍ਹੀ ਸੋਚ ਵਾਲੀ ਸੀ। ਪ੍ਰੀਤ ਦੇ ਵਾਂਗ ਉਹ ਦੀਪ ਦੇ ਕਿਸੇ ਨਾਲ ਬੋਲਣ 'ਤੇ ਨਾ ਰੋਕ ਲਾਉਣ ਵਾਲੀ ਸੀ। ਹੌਲੀ-ਹੌਲੀ ਖੁਸ਼ੀ ਤੇ ਦੀਪ ਦੇ ਪਿਆਰ ਦੀ ਗੱਲ ਕਲਾਸ ਵਿੱਚ ਫੈਲ ਗਈ। ਪਰ ਜੋ ਹੋਇਆ ਉਹ ਖੁਸ਼ੀ ਨੇ ਕਦੇ ਸੋਚਿਆ ਵੀ ਨਹੀਂ ਸੀ। ਦੀਪ ਨੇ ਖੁਸ਼ੀ ਨੂੰ ਸਭ ਦੇ ਸਾਹਮਣੇ ਆਪਣਾ ਰਿਲੇਸ਼ਨ ਦੱਸਣ ਤੋਂ ਇਨਕਾਰ ਕਰਤਾ। ਖੁਸ਼ੀ ਫੇਰ ਤੋਂ ਅੱਜ ਟੁੱਟ ਗਈ, ਪਰ ਫੋਨ 'ਤੇ ਮੈਸੇਜ ਦੀਪ ਨੇ ਉਸਨੂੰ ਮਨਾ ਲਿਆ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।